ਸਾਡੇ ਦੇਸ਼ ਵਿੱਚ ਵੀ ਸਭ ਤੋਂ ਵੱਡਾ ਤਿਉਹਾਰ ਔਰ ਸਾਂਝਾ ਤਿਉਹਾਰ ਇਹ Diwali ਹੈ, ਜੋ ਅੱਜ ਦੇ ਦਿਨ ਇਹ ਤਿਉਹਾਰ ਰੂਪ ਵਿੱਚ ਆਈ। ਇਸ ਨੂੰ ਸਿੱਖ ਤੇ ਮਨਾਉਂਦੇ ਹੀ ਨੇ, ਹਿੰਦੂ ਮਨਾਉਂਦੇ ਨੇ, ਜੈਨੀ ਮਨਾਉਂਦੇ ਨੇ, ਬੋਧੀ ਮਨਾਉਂਦੇ। ਇੱਕ ਤਬਕਾ ਨੇ ਇਸ ਦੇਸ਼ ਦੇ ਵਿੱਚ ਵੱਡੇ ਚਾਰ ਧਰਮ ਪੈਦਾ ਹੋਏ, ਸਨਾਤਨ ਮਤ, ਬੌਧ ਮਤ, ਜੈਨ ਮਤ, ਸਿੱਖ ਮਤ। ਇਹ ਚਾਰੇ ਹੀ Diwali ਮਨਾਉਂਦੇ ਨੇ ਆਪਣੇ ਆਪਣੇ ਢੰਗ ਨਾਲ। ਜਾਂ ਮੈਂ ਇੰਜ ਕਹਾਂ, ਇਹ ਇੱਕੋ ਹੀ ਤਿਉਹਾਰ ਹੈ ਜੋ ਚਾਰਾਂ ਦਾ ਸਾਂਝਾ, ਬਾਕੀ ਸਾਰੇ ਤਿਉਹਾਰ ਆਪਣੇ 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 ਢੰਗ ਨਾਲ ਵੱਖ ਵੱਖ ਧਰਮ ਮਨਾਉਂਦੇ। ਇਹ ਇੱਕੋ ਹੀ ਤਿਉਹਾਰ ਹੈ, ਸਨਾਤਨੀ, ਜੈਨੀ, ਬੋਧੀ, ਸਿੱਖ ਸਾਰੇ ਹੀ ਮਨਾਉਂਦੇ। ਇੱਥੋਂ ਇੱਕ ਗੱਲ ਸਪਸ਼ਟ ਹੁੰਦੀ ਹੈ, ਧਿਆਨ ਨਾਲ ਸੁਣਨਾ, ਸਾਰਿਆਂ ਦੀ ਮੂਲ ਸਮੱਸਿਆ ਇੱਕੋ ਹੀ ਹੈ, ਚਾਹੇ ਜੈਨੀ ਨੇ, ਬੋਧੀ ਨੇ, ਸਨਾਤਨੀ ਨੇ ਜਾਂ ਸਿੱਖ, ਸਾਰਿਆਂ ਦੀ ਮੂਲ ਸਮੱਸਿਆ ਇੱਕੋ ਹੀ ਹੈ ਕਿ ਦੁੱਖ, ਦੁੱਖ। ਦੁਖੀ ਨੇ ਸਨਾਤਨੀ, ਦੁਖੀ ਨੇ ਜੈਨੀ, ਦੁਖੀ ਨੇ ਬੋਧੀ ਔਰ ਦੁਖੀ ਨੇ ਸਿੱਖ। ਇਹ ਸਾਰੇ ਤਨ ਕਰਕੇ ਵੀ ਦੁਖੀ ਨੇ, ਮਨ ਕਰਕੇ ਵੀ ਦੁਖੀ। ਤਨ ਕਰਕੇ ਰੋਗੀ ਨੇ, ਮਨ ਕਰਕੇ ਸੋਗੀ। ਤਨ ਦੇ ਚ ਰੋਗ ਹੈ, ਮਨ ਦੇ ਚ ਸੋਗ ਹੈ। ਕੀ ਹੋਇਆ ਹੈ? ਸਨਾਤਨੀ ਹੈ, ਜੈਨੀ ਹੈ, ਬੋਧੀ ਹੈ, ਸਿੱਖ। ਤਨ ਕਰਕੇ ਰੋਗੀ ਹੈ, ਮਨ ਕਰਕੇ ਸੋਗੀ, ਚਿੰਤਾ ਵਿੱਚ। ਮਹਾਰਾਜ ਕਹਿ ਰਹੇ ਨੇ, ਜੋ ਜੋ ਦੀਸੈ ਸੋ ਸੋ ਰੋਗੀ। ਜਿਹਨੂੰ ਵੀ ਦੇਖੋ ਸਭ ਰੋਗੀ। ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਰੋਗਾਂ ਤੋਂ ਰਹਿਤ ਕੇਵਲ ਇੱਕ ਪਰਮਾਤਮਾ। ਸੰਸਾਰ ਤੇ ਰੋਗੀ ਤੇ ਸੰਸਾਰ ਵਿੱਚ ਸਾਰੇ ਨੇ। ਇਹਨਾਂ ਤੋਂ ਇਲਾਵਾ, ਇਹਨਾਂ ਚਾਰ ਧਰਮਾਂ ਤੋਂ ਇਲਾਵਾ, ਹਿੰਦੂ, ਸਿੱਖ ਔਰ ਜੈਨੀ, ਬੋਧੀਆਂ ਤੋਂ ਇਲਾਵਾ ਜਿਹੜੇ ਚਾਰ ਧਰਮ ਮਿਡਲ ਈਸਟ ਦੇ ਪੈਦਾ ਹੋਏ ਨੇ, ਮੱਧ ਪੂਰਬ ਵਿੱਚ, ਯਹੂਦੀ, ਈਸਾਈ, ਪਾਰਸੀ ਤੇ ਮੁਸਲਮਾਨ, ਇਸਲਾਮ। ਉੱਥੇ ਨਵਾਂ ਧਰਮ ਇਸਲਾਮ ਹੈ, ਪੁਰਾਣਾ ਯਹੂਦੀ ਹੈ।